ਸਤਿ ਸ਼੍ਰੀ ਅਕਾਲ। ਅੱਜ 5 ਸਤੰਬਰ 2024 ਦਾ ਦਿਨ ਹੈ ਮਿੱਤਰੋ, ਤੇ ਟੀਚਰ ਡੇ ਹੈ। ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦੱਸਿਓ, ਇਹ ਨਾ ਕਹੀ ਜਾਓ ਕਿ ਫਲਾਨਾ ਟੀਚਰ ਸੀ ਤੇ ਉਸੇ ਨੂੰ ਸਾਰੇ ਸਟੇਟਸ ਪਾਈ ਜਾਂਦੇ ਐ, ਜਿਹੜੇ ਟੀਚਰ ਲੱਗੇ ਆ ਉਹ ਵੀ। ਸਭ ਤੋਂ ਵੱਡੇ ਟੀਚਰ ਸੀ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਜਿਨ੍ਹਾਂ ਨੇ ਆਪਣਾ ਗੁਰਮੁਖੀ ਲਿਪੀ ਦਾ ਵਿਕਾਸ ਕੀਤਾ। ਜੇ ਲਿਪੀ ਆਈ, ਜਿਹੜੀ ਭਾਸ਼ਾ ਮੈਂ ਤੁਹਾਡੇ ਕੋਲੇ ਬੋਲ ਰਿਹਾ, ਮੇਰੇ ਕੋਲੇ ਸ਼ਬਦ ਆਏ, ਟੀਚਰ ਫੇਰ ਹੀ ਬਣੂਗਾ। ਦੂਜੇ ਨੰਬਰ ਤੇ ਆਪਣੇ ਟੀਚਰ ਹੈ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪਹਿਲਾ ਪ੍ਰਕਾਸ਼ ਦਿਹਾੜੇ ਦੇ ਦਿਨ ਚੱਲ ਰਹੇ ਹੈ, ਤੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਹਿਲਾ ਪ੍ਰਕਾਸ਼ ਹੋਇਆ 1604 ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਮਣੇ ਬੈਠੇ ਤੇ ਬਾਬਾ ਬੁੱਢਾ ਜੀਆਂ ਨੂੰ ਪਹਿਲੇ ਗ੍ਰੰਥੀ ਸਿੰਘ ਸੌਂਪਿਆ ਗਿਆ। ਉਹਨਾਂ ਨੇ ਫਿਰ ਹੁਕਮਨਾਮਾ ਸੁਣਾਇਆ ਸੂਹੀ ਰਾਗ ਦਾ, ਸੰਤਾਂ ਕੇ ਕਾਰਜ ਆਪ ਖਲੋਇਆ ਹਰ, ਕੰਮ ਕਰਾਵਣਾ ਆਇਆ ਰਾਮ। ਉਹ ਆਪਣੇ ਟੀਚਰ ਹੈ ਦੋਸਤੋ। ਤੀਜਾ ਨੰਬਰ, ਪਿੱਛੇ ਜਿਹੇ ਨਾ ਲੋਕ ਬੜਾ ਧਰਮ ਤਬਦੀਲ ਕਰ ਰਹੇ ਸੀ, ਮੈਂ ਹੁਣ ਨਾਂ ਨਹੀਂ ਲੈਂਦਾ, ਉਹ ਫਲਾਨਿਆਂ 'ਚ ਜਾ ਰਹੇ ਐ, ਉਹ ਕਿਸੇ ਨੂੰ 200-250 ਰੁਪਈਆ ਦੇ ਦਿੰਦੇ ਆ ਹਫ਼ਤੇ ਤੋਂ, ਵੀ ਤੂੰ ਐਂ ਕਰੀਂ, ਪੰਜ ਸੱਤ ਬੀਬੀਆਂ ਨਾਲ ਰਲਾ ਕੇ ਲਿਆਈਂ ਤੇ ਇੱਕ ਬੀਬੀ ਦਾ 200 ਰੁਪਈਆ, ਤੇ ਜੇ ਕੋਈ 10 ਲਿਆਈ ਤਾਂ ਉਹਨੂੰ 2000 ਦੇਤਾ ਤੇ ਉਹ ਅਗਾਂਹ 1000 ਕੁ ਵੰਡ ਕੇ ਵਿੱਚੋਂ ਕੁੰਡੀ ਲਾ ਲੈਂਦੀ ਹੈ। ਮਤਲਬ ਕਹਿਣ ਤੋਂ ਭਾਵ ਜਿਹੜੇ ਰੰਗਰੇਟੇ ਸਿੱਖ ਹੈ, ਰੰਗਰੇਟੇ ਗੁਰੂ ਕੇ ਬੇਟੇ। ਰੰਗਰੇਟਾ ਹੁੰਦਾ ਯਾਰ ਆਪਦੇ ਧਰਮ ਦੇ ਵਿੱਚ ਪਰਪੱਕ ਰਹਿਣ ਵਾਲਾ। ਰੰਗਰੇਟੇ ਸਿੱਖ ਸੀ ਭਾਈ ਜੈਤਾ ਜੀ, ਜਿਹੜੇ ਯਾਰ ਉਹਨਾਂ ਵੇਲਿਆਂ 'ਚ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਜਦੋਂ ਚਾਂਦਨੀ ਚੌਂਕ ਦੇ ਵਿੱਚ ਸੀਸ ਉਤਾਰ ਦਿੱਤਾ ਗਿਆ, ਧੜ ਨਾਲੋਂ ਅਲੱਗ ਕਰਤਾ, ਉਹਨਾਂ ਦੇ ਨਾਲ ਸਿੰਘ ਪਹਿਲਾਂ ਸ਼ਹੀਦ ਕਰਤੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਵਰਗੇ। ਇਹ ਬੱਚਿਆਂ ਨੂੰ ਦੱਸੋ ਸਾਡੇ ਟੀਚਰ ਕੌਣ ਹੈ। ਸਾਡੇ ਆਈਡਲ ਸੁੱਖ ਰਤੀਏ ਵਰਗੇ ਲੰਡੂ ਨਹੀਂ, ਸਾਡੇ ਆਈਡਲ ਉਹ ਹੈ ਸ਼ਹੀਦ ਸਿੰਘ। ਓਏ ਮੁੰਡਿਓ, ਜਿਨ੍ਹਾਂ ਨੂੰ ਕਹਿੰਦੇ ਆ ਮਜ਼ਹਬੀ ਸਿੱਖ, ਆਪਦੇ ਮਜ਼ਹਬ ਦੇ ਵਿੱਚ ਪੱਕਾ ਰਹਿਣ ਵਾਲਾ ਯਾਰ, ਮਜ਼ਹਬੀ ਸਿੱਖ ਉਹਨੂੰ ਕਹਿੰਦੇ ਆ। ਹੈਂ, ਰੰਗਰੇਟੇ, ਤੁਸੀਂ ਰੰਗਰੇਟੇ ਬਣ ਕੇ ਵਿਖਾਓ। ਜਦੋਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਵਰਗੇ ਸ਼ਹੀਦ ਹੋ ਗਏ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਜਦੋਂ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ ਦਿੱਲੀ ਵਿਖੇ, ਤਾਂ ਉਹਨਾਂ ਹਾਲਾਤਾਂ 'ਚ ਇੱਕ ਮਿੰਟ ਚੁੱਪ ਕਰਕੇ, ਅੱਖਾਂ ਮੀਚ ਕੇ ਸੋਚ ਕੇ ਵੇਖਿਓ, ਭਾਈ ਜੈਤਾ ਜੀ ਦਾ ਕਿੱਡਾ ਵੱਡਾ ਦਿਲ ਹੋਵੇਗਾ, ਜਿਨ੍ਹਾਂ ਨੇ ਉੱਥੋਂ ਗੁਰੂ ਸਾਹਿਬ ਜੀ ਦਾ ਸੀਸ ਲਿਆ, ਕੱਪੜੇ 'ਚ ਸਨਮਾਨ ਨਾਲ ਉਹਨੂੰ ਢਕਿਆ ਤੇ ਦਿੱਲੀ ਵੱਲ ਨੂੰ ਚਾਲੇ ਪਾ ਤੇ, ਤੇ ਦਿੱਲੀ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਹਵਾਲੇ ਕਰਤਾ, ਕਹਿ ਲਓ ਕਿ ਆਹ ਲਓ ਮਹਾਰਾਜ, ਗੁਰੂ ਸਾਹਿਬ ਜੀਆਂ ਦਾ ਪਵਿੱਤਰ ਸੀਸ ਹੈ, ਤੁਹਾਡੇ ਫਾਦਰ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਦਾ। ਕਿੰਨੀਆਂ ਔਕੜਾਂ ਆਈਆਂ ਹੋਣੀਆਂ, ਕਿਹੜਾ ਕਾਰਾਂ ਜੀਪਾਂ ਤੇ ਹੈਲੀਕਾਪਟਰ ਤੇ ਗਏ ਹੈ, ਤੁਰ ਕੇ ਜਾਣਾ, ਪਿੱਛੇ ਫੌਜ ਦਾ, ਪਿੱਛੇ ਮਤਲਬ ਮੌਤ ਯਾਰ, ਕਿੱਡੀ ਵੱਡੀ ਗੱਲ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਕਿਹਾ, ਤੂੰ ਰੰਗਰੇਟਾ ਗੁਰੂ ਕਾ ਬੇਟਾ, ਤੇ ਉਹਨਾਂ ਦਾ ਨਾਮ ਪਿਆ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ। ਉਹਨਾਂ ਦਾ ਵੀ ਦਿਹਾੜਾ ਮਿੱਤਰੋ। ਇਹ ਆ ਆਪਣੇ ਟੀਚਰ। ਸ਼ੇਅਰ ਕਰ ਦਿਓ, ਆਪਣੇ ਬੱਚਿਆਂ ਨੂੰ ਬੇਸਿਕ ਜਿਹੀ ਜਾਣਕਾਰੀ ਜ਼ਰੂਰ ਦਿਆ ਕਰੋ। ਸਤਿ ਸ਼੍ਰੀ ਅਕਾਲ।